ਦੇਖੋ, ਕਾਂਗਰਸ ਦੀ ਰੈਲੀਆਂ 'ਚ ਮੈਂ ਟਿੱਪਣੀ ਕਰਾਂ, ਮੇਰੇ ਖਿਆਲ ਸੀਗਾ ਸੰਵਿਧਾਨ ਬਚਾਓ ਰੈਲੀ।
ਜੀ।
ਸੰਵਿਧਾਨ ਤਾਂ ਦੇਖੋ ਕੋਈ ਖਤਰੇ 'ਚ ਹੈ ਨਹੀਂ, ਕਾਂਗਰਸ ਪਾਰਟੀ ਖਤਰੇ 'ਚ। ਉਹਦੇ ਵਿੱਚ ਜਿਹੜੇ ਕੋਈ ਤਿੰਨ ਸਾਲ ਤੋਂ ਮਿਹਨਤ ਕਰ ਰਹੇ ਸੀ, ਕੋਈ ਵਰਿਆਮ ਖੇੜੇ ਤੋਂ ਹੈ, ਕੋਈ ਦੌਲਤਪੁਰੇ ਤੋਂ ਹੈ, ਕੋਈ ਅਬੋਹਰ ਤੋਂ ਹੈ, ਉੱਥੇ ਅੱਗੇ ਬੈਠੇ ਸੀ ਸੋਫਿਆਂ ਤੇ, ਉਹ ਇਹੋ ਜਿਹੇ ਲੋਕ ਸੀ ਜਿਨ੍ਹਾਂ ਨੂੰ ਤਾਂ ਲੋਕਾਂ ਨੇ ਨਕਾਰਿਆ ਹੋਇਆ। ਇੱਕ ਸੀਗੇ ਜੇ ਪਹਿਲੇ ਫਾਜ਼ਿਲਕਾ ਦੇ ਵਿੱਚ ਜ਼ਮਾਨਤ ਜ਼ਬਤ ਹੋਈ, ਫਿਰ ਅਬੋਹਰ ਦੇ ਵਿੱਚ ਜ਼ਮਾਨਤ ਜ਼ਬਤ ਹੋਈ, ਉਹ ਉੱਥੇ ਅੱਗੇ ਬੈਠੇ ਸੀ।
ਜੀ। ਠੀਕ ਹੈ।
ਇੱਕ ਸੀਗੇ ਜਲਾਲਾਬਾਦ, ਉੱਥੇ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ, ਫਿਰ ਫਾਜ਼ਿਲਕਾ ਆਏ, ਫਿਰ ਫਾਜ਼ਿਲਕਾ ਜ਼ਮਾਨਤ ਜ਼ਬਤ ਹੋਈ, ਹੁਣ ਉਹਨਾਂ ਦਾ ਵੀ ਸਟੇਟਸ ਨਹੀਂ ਪਤਾ। ਇੱਕ ਬੈਠੇ ਸੀ ਬਲਵਾਣੇ, ਉਹਨਾਂ ਦੀ ਜ਼ਮਾਨਤ ਜ਼ਬਤ ਹੋਈ, ਫਿਰ ਉਹ ਬਠਿੰਡੇ ਏਰੀਏ 'ਚ ਚਲੇ ਗਏ, ਫਿਰ ਉੱਥੇ ਕਈ ਸਾਲਾਂ ਤੋਂ ਲਗਾਤਾਰ ਲੋਕਾਂ ਨੇ ਨਕਾਰਤਾ, ਹੁਣ ਫਿਰ ਇੱਧਰ ਆ ਗਏ। ਕਾਂਗਰਸ ਨੂੰ ਆਹ ਹੀ ਨਹੀਂ ਪਤਾ ਵੀ ਤਿੰਨ ਸਾਲਾਂ ਤੋਂ ਮਿਹਨਤ ਕੌਣ ਕਰ ਰਿਹਾ। ਜਿਹੜੇ ਬੰਦਿਆਂ ਦਾ ਕਿਰਦਾਰ ਹੀ ਹੈ ਨਹੀਂ, ਉਹ ਮਤਲਬ ਉਹਨਾਂ ਦੀ ਲਲਕਾਰ ਜਿਹੜੀ ਹੈ, ਮੈਨੂੰ ਨਹੀਂ ਲੱਗਦਾ ਵੀ ਸੁਨੀਲ ਜਾਖੜ ਜੀ ਦਾ ਸਟੇਟਸ ਤੇ ਉਹਨਾਂ ਦਾ, ਦੋਨਾਂ ਦੇ ਕਿਰਦਾਰਾਂ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਪਹਿਲੇ ਮੈਂ ਰਨਿੰਗ ਇਕੱਲਾ ਹੀ ਕਰਦਾ ਸੀ, ਅੱਜ ਕੱਲ੍ਹ ਇੱਕ ਗਰੁੱਪ ਜਿਹਾ ਬਣਿਆ ਹੋਇਆ ਸਾਡਾ, ਕਈ ਹੈ ਅਬੋਹਰ ਦੇ ਆਪਣੇ ਰਨਰਸ, ਤੇ ਉਹਨਾਂ ਨਾਲ ਹਫਤੇ ਦੇ ਇੱਕ ਇੱਕ ਦਿਨ ਰਨਿੰਗ ਕਰ ਲੈਂਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਦੋਂ ਗਰੁੱਪ ਦੇ ਵਿੱਚ ਰਨਿੰਗ ਕਰਦੇ ਆ, ਥੋੜਾ ਜਿਹਾ ਬੰਦਾ ਐਕਸਟਰਾ ਭੱਜ ਲੈਂਦਾ, ਮੋਟੀਵੇਟ। ਧੰਨਵਾਦ ਮੰਤਰੀ ਸਾਹਿਬ ਦਾ, ਡਾਕਟਰ ਰਵਜੋਤ ਜੀ। ਸਾਲਾਂ ਤੋਂ ਸਰਕਾਰ ਵੱਲੋਂ ਕੋਈ ਕੋਆਪਰੇਸ਼ਨ ਹੀ ਨਹੀਂ ਮਿਲ ਰਹੀ।
ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਅੱਜ ਆਪਾਂ ਸਪੈਸ਼ਲ ਇੰਟਰਵਿਊ ਲੈਣ ਪਹੁੰਚੇ ਹਾਂ ਐਮਐਲਏ ਅਬੋਹਰ ਸੰਦੀਪ ਜਾਖੜ ਜੀ ਕੋਲ ਤੇ ਜਾਣਾਂਗੇ ਵੀ ਸ਼ਹਿਰ ਦੇ ਹਾਲਾਤਾਂ ਬਾਰੇ ਇਹਨਾਂ ਦਾ ਕੀ ਕਹਿਣਾ ਹੈ। ਅੱਜ ਕੱਲ ਮੰਤਰੀਆਂ ਦੀ ਵਿਜ਼ਿਟ ਵੀ ਬਹੁਤ ਹੋ ਰਹੀ ਹੈ, ਕਾਂਗਰਸ ਨੇ ਵੀ ਰੈਲੀ ਕੀਤੀ ਹੈ, ਸਾਰੇ ਸਵਾਲਾਂ ਦੇ ਜਵਾਬ ਲਵਾਂਗੇ ਤੇ ਜਾਣਾਂਗੇ ਉਹਨਾਂ ਦਾ ਵਿਜ਼ਨ ਵੀ ਕੀ ਹੈਗਾ ਤੇ ਅੱਜ ਕੱਲ ਰਨਿੰਗ ਬਹੁਤ ਕਰ ਰਹੇ ਨੇ, ਉਹਦੇ ਬਾਰੇ ਵੀ ਜਾਣਾਂਗੇ ਵੀ ਫਿਟਨੈਸ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ ਆ। ਸਰ ਸਤਿ ਸ਼੍ਰੀ ਅਕਾਲ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਧਰਮਿੰਦਰ ਜੀ, ਸਭ ਵਧੀਆ, thank you.
ਹੋਰ ਸਰ ਠੀਕ ਹੋ ਜੀ? ਪਹਿਲਾਂ thank you sir, ਤੁਸੀਂ ਟਾਈਮ ਦਿੱਤਾ ਜੀ।
ਨਹੀਂ ਨਹੀਂ, thank you ਤੁਸੀਂ ਆਏ।
ਆ ਤਾਂ ਸਰ ਆਪਾਂ ਜ਼ਿਆਦਾ ਦੇਰ ਨਹੀਂ ਕਰਦੇ ਜੀ, ਆਪਾਂ ਸਵਾਲ ਹੀ ਸ਼ੁਰੂ ਕਰ ਲੈਂਦੇ ਹਾਂ ਜੀ। ਪਿਛਲੇ ਦਿਨੀ ਕਾਂਗਰਸ ਦੀ ਰੈਲੀ ਹੋਈ ਸੀ ਜੀ ਅਬੋਹਰ ਦੇ ਵਿੱਚ ਜੀ, ਵੱਡੀ ਰੈਲੀ ਹੋਈ ਸੀ, ਬੜੇ ਲੋਕ ਪਹੁੰਚੇ ਸੀਗੇ ਜੀ। ਉਸ ਰੈਲੀ ਨੂੰ ਅਹ, ਤੁਸੀਂ ਕੀ ਕਿਵੇਂ ਵੇਖਦੇ ਹੋ ਜੀ?
ਤਾਂ ਦੇਖੋ, ਕਾਂਗਰਸ ਦੀ ਰੈਲੀਆਂ 'ਚ ਮੈਂ ਟਿੱਪਣੀ ਕਰਾਂ, ਮੇਰੇ ਖਿਆਲ ਕੋਈ ਲੇਕਿਨ ਮੈਂ ਤਾਂ ਇੰਨਾ ਕੁ ਕਹਿਣਾ ਚਾਹੂੰਗਾ, ਉਹਨੂੰ ਵੈਸੇ ਉਹਦਾ ਨਾਂ ਤਾਂ ਸੀਗਾ ਸੰਵਿਧਾਨ ਬਚਾਓ ਰੈਲੀ।
ਜੀ।
ਸੰਵਿਧਾਨ ਤਾਂ ਦੇਖੋ ਕੋਈ ਖਤਰੇ 'ਚ ਹੈ ਨਹੀਂ, ਕਾਂਗਰਸ ਪਾਰਟੀ ਖਤਰੇ 'ਚ ਹੈ।
ਜੀ।
ਲੇਕਿਨ ਮੈਂ ਤਾਂ ਇੰਨਾ ਕੁ ਕਹਿਣਾ ਚਾਹੂੰਗਾ ਵੀ ਕਾਂਗਰਸ ਪਾਰਟੀ ਨੂੰ ਹੁਣ ਤੱਕ ਬੰਦਿਆਂ ਦੀ ਪਛਾਣ ਨਹੀਂ ਹੈ।
ਠੀਕ ਹੈ
ਦੇਖੋ, ਮੈਨੂੰ ਤਾਂ ਮੈਂ ਤਾਂ ਲੋਕਲ ਹੀ ਗੱਲ ਕਰੂੰਗਾ, ਮੈਨੂੰ ਤਾਂ ਤਰਸ ਆਉਂਦਾ ਹੈ ਵੀ ਦੇਖੋ, ਸਭ ਤੋਂ ਪਹਿਲੇ ਤਾਂ ਅਬੋਹਰ ਦੇ ਲੋਕਾਂ ਦਾ ਮੈਂ ਤਾਂ ਹਮੇਸ਼ਾ ਕਹਿੰਦਾ ਵੀ ਸਾਡੇ ਪਰਿਵਾਰ ਦੇ ਉੱਤੇ ਇੰਨੇ ਅਹਿਸਾਨ ਹੈ ਵੀ ਸਾਡੀ ਆਉਣ ਵਾਲੀ ਪੀੜ੍ਹੀਆਂ ਵੀ ਉਹਨੂੰ ਪਤਾ ਨਹੀਂ ਕਿਵੇਂ ਅਸੀਂ ਦੇਣਦਾਰ ਹੋਵਾਂਗੇ।
ਜੀ।
ਬਹੱਤਰ ਤੋਂ ਸ਼ੁਰੂਆਤ ਕੀਤੀ ਸੀ ਤੇ ਜਦੋਂ ਸੁਨੀਲ ਜੀ ਨੇ ਪੰਜਾਹ ਸਾਲਾਂ ਦਾ ਕਾਂਗਰਸ ਪਾਰਟੀ ਨਾਲ ਜਿਹੜਾ ਰਿਸ਼ਤਾ ਸੀ, ਨਾਤਾ ਸੀ, ਉਹ ਤੋੜਿਆ ਤੇ ਸੱਤਰ ਪਰਸੈਂਟ ਜਿਹੜੀ ਸਾਡੀ ਟੀਮ ਸੀ, ਮਤਲਬ ਉਹਨਾਂ ਨੇ ਕਿਹਾ ਵੀ ਅਸੀਂ ਤਾਂ ਤੁਹਾਡੇ ਨਾਲ ਖੜੇ। ਇੱਕ ਹੋਰ ਅਹਿਸਾਨ ਲੋਕਾਂ ਦਾ। ਤੇ ਬੀਜੇਪੀ ਦੀ ਜਿਹੜੀ ਟੀਮ ਸੀ ਆਪਣੀ ਲੋਕਲ, ਉਹਨਾਂ ਨੇ ਵੀ ਖੁੱਲੇ ਦਿਲ ਨਾਲ ਸਾਡਾ ਸਵਾਗਤ ਕੀਤਾ, ਇੰਨਾ ਪਿਆਰ ਦਿੱਤਾ ਤੇ ਲੋਕਾਂ ਨੇ ਜਿਹੜਾ ਐਮਪੀ ਚੋਣ ਸੀਗਾ ਰਮਿੰਦਰ ਜੀ, ਉਹਦੇ ਵਿੱਚ ਜਿਹੜੀ ਲੀਡ ਆਈ, ਪੰਜਾਬ ਦੇ ਵਿੱਚ ਸਭ ਤੋਂ ਵੱਧ ਲੀਡ ਇੱਥੋਂ ਲੈ ਕੇ ਦਿੱਤੀ।
ਬਿਲਕੁਲ।
ਪਰ ਜਿਵੇਂ ਮੈਂ ਗੱਲ ਕਰ ਰਿਹਾ ਸੀ ਕਿ ਕਾਂਗਰਸ ਪਾਰਟੀ ਨੂੰ ਬੰਦਿਆਂ ਦੀ ਪਛਾਣ ਨਹੀਂ ਹੈ।
ਠੀਕ ਹੈ।
ਜਿਵੇਂ ਮੈਂ ਗੱਲ ਕੀਤੀ ਵੀ ਇੱਥੇ ਜਦੋਂ ਕਾਂਗਰਸ ਬਚਾਓ ਰੈਲੀ ਹੋਈ, ਚਲੋ ਕੁਝ ਸਾਡੇ ਹੀ ਸਾਥੀ ਹੈ, ਮੈਂ ਉਹਨਾਂ ਨੂੰ ਮਾੜਾ ਨਹੀਂ ਕਹੂੰਗਾ, ਪਹਿਲੇ ਉਹਨਾਂ ਨੇ ਬਥੇਰੀ ਸਾਡੀ ਮਦਦ ਵੀ ਕੀਤੀ ਹੈ, ਪਰ ਚਲੋ ਹੁਣ ਉਹ ਆਪ ਟਿਕਟ ਦੇ ਚਾਹਵਾਨ ਇਲੈਕਸ਼ਨ ਲੜਨਾ ਚਾਹੁੰਦੇ, ਕੋਈ ਲੋਕਤੰਤਰ ਹੈ, ਸਾਰਿਆਂ ਨੂੰ ਅਧਿਕਾਰ ਹੈ। ਪਰ ਜਦੋਂ ਮੈਂ ਉੱਥੇ ਵੇਖਿਆ ਪ੍ਰੋਗਰਾਮ ਜਿਹੜਾ ਕਾਂਗਰਸ ਬਚਾਓ ਰੈਲੀ ਦਾ, ਤੇ ਉਹਦੇ ਵਿੱਚ ਜਿਹੜੇ ਕੋਈ ਤਿੰਨ ਸਾਲ ਤੋਂ ਮਿਹਨਤ ਕਰ ਰਹੇ ਸੀ, ਕੋਈ ਵਰਿਆਮ ਖੇੜੇ ਤੋਂ ਹੈ, ਕੋਈ ਦੌਲਤਪੁਰੇ ਤੋਂ ਹੈ, ਕੋਈ ਅਬੋਹਰ ਤੋਂ ਹੈ, ਪਰ ਜਿਹੜੇ ਉੱਥੇ ਅੱਗੇ ਬੈਠੇ ਸੀ ਸੋਫਿਆਂ ਤੇ, ਉਹ ਇਹੋ ਜਿਹੇ ਲੋਕ ਸੀ ਜਿਨ੍ਹਾਂ ਨੂੰ ਤਾਂ ਲੋਕਾਂ ਨੇ ਨਕਾਰਿਆ ਹੋਇਆ। ਇੱਕ ਸੀਗੇ ਜੇ ਪਹਿਲੇ ਫਾਜ਼ਿਲਕਾ ਦੇ ਵਿੱਚ ਜ਼ਮਾਨਤ ਜ਼ਬਤ ਹੋਈ, ਫਿਰ ਅਬੋਹਰ ਦੇ ਵਿੱਚ ਜ਼ਮਾਨਤ ਜ਼ਬਤ ਹੋਈ, ਉਹ ਉੱਥੇ ਅੱਗੇ ਬੈਠੇ ਸੀ।
ਜੀ। ਠੀਕ ਹੈ।
ਇੱਕ ਸੀਗੇ ਜਲਾਲਾਬਾਦ, ਉੱਥੇ ਉਹਨਾਂ ਦੀ ਜ਼ਮਾਨਤ ਜ਼ਬਤ ਹੋਈ, ਫਿਰ ਫਾਜ਼ਿਲਕਾ ਆਏ, ਫਿਰ ਫਾਜ਼ਿਲਕਾ ਜ਼ਮਾਨਤ ਜ਼ਬਤ ਹੋਈ, ਹੁਣ ਉਹਨਾਂ ਦਾ ਵੀ ਸਟੇਟਸ ਨਹੀਂ ਪਤਾ। ਇੱਕ ਬੈਠੇ ਸੀ ਬਲਵਾਣੇ, ਉਹਨਾਂ ਦੀ ਜ਼ਮਾਨਤ ਜ਼ਬਤ ਹੋਈ, ਫਿਰ ਉਹ ਬਠਿੰਡੇ ਏਰੀਏ 'ਚ ਚਲੇ ਗਏ, ਫਿਰ ਉੱਥੇ ਕਈ ਸਾਲਾਂ ਤੋਂ ਲਗਾਤਾਰ ਲੋਕਾਂ ਨੇ ਨਕਾਰਤਾ, ਹੁਣ ਫਿਰ ਇੱਧਰ ਆ ਗਏ। ਕਹਿਣ ਦਾ ਭਾਵ ਹੈ ਕਾਂਗਰਸ ਨੂੰ ਆਹ ਹੀ ਨਹੀਂ ਪਤਾ ਵੀ ਤਿੰਨ ਸਾਲਾਂ ਤੋਂ ਮਿਹਨਤ ਕੌਣ ਕਰ ਰਿਹਾ ਇੱਥੇ। ਤੇ ਮੈਨੂੰ ਨਹੀਂ ਲੱਗਦਾ ਉਹਨਾਂ ਦਾ ਵੀ ਕੋਈ ਦਾਅ ਲੱਗਣਾ। ਉਹ ਮਤਲਬ ਜਿਸ ਤਰੀਕੇ ਦੀ ਸਥਿਤੀ ਸੀ, ਜਿਹੜਾ ਕੁਝ ਸੀਗਾ ਉੱਥੇ ਤੁਸੀਂ ਵੇਖਿਆ। ਐਂਡ ਕਾਂਗਰਸ ਪ੍ਰਧਾਨ ਦੀ ਵੀ ਚਲੋ ਮੈਂ ਕੀ ਗੱਲ ਕਰੂੰਗਾ, ਮੇਰੇ ਤੋਂ ਸਿਆਸੀ ਕੱਦ ਉਹਨਾਂ ਦਾ ਵੱਡਾ ਹੀ ਹੈ, ਲੇਕਿਨ ਉਹ ਗੱਲ ਕੁਝ ਦਿਨ ਪਹਿਲੇ, ਹੁਣ ਕੁਝ ਦਿਨ ਪਹਿਲੇ ਕਿ ਉੱਨੀ ਤਰੀਕ ਨੂੰ ਹੁਣ ਬਾਈ ਇਲੈਕਸ਼ਨ ਹੋਣ ਜਾ ਰਿਹਾ ਲੁਧਿਆਣੇ ਦੇ ਵਿੱਚ, ਬਹੁਤ ਅਹਿਮ ਇਲੈਕਸ਼ਨ ਹੈ, ਸਾਰਿਆਂ ਨੇ ਆਪਣਾ ਉੱਥੇ ਪੂਰਾ ਜ਼ੋਰ ਲਾ ਰੱਖਿਆ ਹੈ। ਤੇ ਕਾਂਗਰਸ ਦੀ ਤੇ ਕਾਂਗਰਸ ਦੇ ਪ੍ਰਧਾਨ ਦੀ ਕੀ ਉਹਨਾਂ ਦਾ ਰੁਤਬਾ ਹੈ, ਕੀ ਉਹਨਾਂ ਦਾ ਕਿਰਦਾਰ ਹੈ, ਤੇ ਜਦੋਂ ਕੈਂਡੀਡੇਟ ਆਪ ਜਿਹੜੇ ਕੈਂਡੀਡੇਟ ਹੈ ਕਾਂਗਰਸ ਪਾਰਟੀ ਦੇ, ਉਹ ਕਹਿੰਦੇ ਵੀ ਪ੍ਰਧਾਨ ਇੱਥੇ ਨਹੀਂ ਆਉਣਾ ਚਾਹੀਦਾ, ਉਹ ਉੱਥੋਂ ਦੇ ਐਮਪੀ ਵੀ ਹੈ, ਤੇ ਇਹਦੇ ਤੋਂ ਤਾਂ ਹੁਣ ਗੱਲ ਸਾਫ਼ ਹੀ ਹੋ ਜਾਂਦੀ ਕੀ ਉਹਨਾਂ ਦਾ ਕਿਰਦਾਰ ਹੈ।
ਠੀਕ ਹੈ।
ਤੇ ਪ੍ਰਧਾਨ ਦੀ ਬਾਕੀ ਮੇਰਾ ਸਟਾਈਲ ਨਹੀਂ ਵੀ ਕੋਈ ਮੈਂ ਪਰਸਨਲ ਗੱਲਾਂ ਕਰਾਂ, ਜਿਹੜਾ ਕੁਝ ਹੈ ਸਾਰਾ ਪਬਲਿਕ ਡੋਮੇਨ 'ਚ ਹੈ, ਕਿੱਥੇ ਗੋਡੇ ਟੇਕੇ, ਕੀ ਕੁਝ ਕੀਤਾ ਹੈ, ਸਾਰਾ ਕੁਝ ਹੈ। ਪਰ ਜਦੋਂ ਉਹਨਾਂ ਦੇ ਇੱਕ ਕੁਝ ਦਿਨ ਪਹਿਲੇ ਇੱਕ ਹੋਰ ਇੰਟਰਵਿਊ ਸੀਗਾ, ਸੀਨੀਅਰ ਆਗੂ ਕਾਂਗਰਸ ਪਾਰਟੀ ਦੇ, ਉਹ ਕਹਿੰਦੇ ਪ੍ਰਧਾਨ ਅੰਦਰੋਂ ਕੁਛ ਹੈ, ਬਾਹਰੋਂ ਕੁਛ ਹੈ। ਜਦੋਂ ਇਹ ਗੱਲਾਂ ਮਤਲਬ ਓਪਨਲੀ ਕਾਂਗਰਸ ਦੇ ਸੀਨੀਅਰ ਆਗੂ ਕਹਿ ਰਹੇ ਹੈ, ਤੇ ਜਦੋਂ ਬਾਈ ਇਲੈਕਸ਼ਨ 'ਚ ਕਹਿ ਰਹੇ ਵੀ ਉੱਥੇ ਦਾ ਐਮਪੀ ਹੈ, ਪੰਜਾਬ ਦਾ ਪ੍ਰਧਾਨ ਹੈ, ਉਹਨੂੰ ਆਉਣਾ ਹੀ ਨਹੀਂ ਚਾਹੀਦਾ, ਮੇਰੇ ਖਿਆਲ ਉਹ ਗੱਲ ਤਾਂ ਕਲੀਅਰ ਹੋ ਗਈ ਹੈ। ਮੈਂ ਜਿਵੇਂ ਕਿਹਾ ਨਾ, ਕਾਂਗਰਸ ਨੂੰ ਬੰਦਿਆਂ ਦੀ ਪਛਾਣ ਹੈ। ਫਿਰ ਉੱਥੇ ਉਹ ਸੀਡ ਫਾਰਮ ਗਏ, ਉੱਥੇ ਫੰਕਸ਼ਨ ਸੀਗਾ, ਮੈਨੂੰ ਇਸ ਗੱਲ ਦੀ ਵੀ ਹੈਰਾਨਗੀ ਹੈ, ਉੱਥੇ ਦੋ ਦੋ ਐਮਪੀ ਸੀਗੇ, ਇੱਕ ਫਿਰੋਜ਼ਪੁਰ ਤੋਂ ਐਮਪੀ, ਇੱਕ ਲੁਧਿਆਣੇ ਤੋਂ ਐਮਪੀ, ਉਹਨਾਂ ਨੇ ਉੱਥੇ ਗੱਲਾਂ ਕੀਤੀ। ਲੇਕਿਨ ਮੇਰਾ ਸਵਾਲ ਆ ਹੈ ਵੀ ਅੱਜ ਸਾਲ ਹੋਣ ਜਾ ਰਿਹਾ ਹੈ ਐਮਪੀ ਬਣੇ ਨੂੰ, ਉਹਨਾਂ ਨੇ ਕੀ ਪਾਰਲੀਮੈਂਟ ਦੇ ਵਿੱਚ ਆ ਮੁੱਦਾ ਚੁੱਕਿਆ? ਇੱਥੇ ਸਿਆਸੀ ਰੋਟੀਆਂ ਸੇਕਣ ਆ ਗਏ। ਕਿਉਂ ਨਹੀਂ ਉਹਨਾਂ ਨੇ ਪਾਰਲੀਮੈਂਟ ਦੇ ਵਿੱਚ ਗੱਲ ਕੀਤੀ? ਮੈਂ ਬਕਾਇਦਾ ਵਿਧਾਨ ਸਭਾ ਦੇ ਵਿੱਚ ਗੱਲ ਚੱਕੀ ਸੀ ਸੀਡ ਫਾਰਮ ਦੀ, ਤੇ ਮੈਂ ਲਗਾਤਾਰ ਪ੍ਰਯਾਸ ਵੀ ਕੀਤੇ ਡੀਸੀ ਨਾਲ ਵੀ, ਮਤਲਬ ਲਗਾਤਾਰ ਮੇਰੇ ਕੋਲੇ ਉੱਥੇ ਦੀ ਸੰਗਤ, ਉੱਥੇ ਦੇ ਸਰਪੰਚ ਨਿਰੰਤਰ ਮੇਰੇ ਨਾਲ ਸੰਪਰਕ 'ਚ ਸੀਗੇ। ਪਰ ਚਲੋ ਹੁਣ ਤੱਕ ਕੋਈ ਮਸਲਾ ਹੱਲ ਨਹੀਂ ਹੋਇਆ, ਪਰ ਪ੍ਰਯਾਸ ਪੂਰਾ ਕੀਤਾ। ਇਹਨਾਂ ਨੇ ਕੋਈ ਪਾਰਲੀਮੈਂਟ 'ਚ ਕਿਉਂ ਨਹੀਂ ਆਵਾਜ਼ ਉਠਾਈ? ਤੇ ਇਹਨਾਂ ਕੋਲੇ ਤਾਂ ਦੋਨਾਂ ਐਮਪੀਆਂ ਕੋਲੇ ਐਮਪੀ ਲੈਡ ਫੰਡ ਹੈ, ਤੁਸੀਂ ਉਹਦੇ 'ਚ ਦੇ ਦਿਓ ਮੁਆਵਜ਼ਾ, ਕੌਣ ਤੁਹਾਨੂੰ ਰੋਕ ਰਿਹਾ?
ਠੀਕ ਹੈ,
ਪਰ ਕਹਿਣ ਦਾ ਭਾਵ ਹੈ ਸਿਰਫ ਸਿਆਸੀ ਰੋਟੀਆਂ ਇਹਨਾਂ ਨੇ ਸੇਕਣੀ ਸੀ, ਉਹ ਆ ਕੇ ਚਲੇ ਗਏ। ਪਰ ਅਗੇਨ ਇਸ ਤੋਂ ਜ਼ਿਆਦਾ ਮੈਂ ਕਾਂਗਰਸ ਪਾਰਟੀ ਤੇ ਮੈਂ ਕੋਈ ਗੱਲ ਕਰਨਾ ਨਹੀਂ ਚਾਹੁੰਦਾ, ਉਚਿਤ ਉਚਿਤ ਵੀ ਨਹੀਂ ਸਮਝਦਾ ਮੈਂ। ਐਂਡ ਇਹਨਾਂ ਦਾ ਸਾਰਾ ਕੁਝ ਸਾਰਿਆਂ ਦੇ ਸਾਹਮਣੇ ਹੀ ਹੈ। ਪਰ ਮੈਂ ਤਾਂ ਆਹੀ ਕਹੂੰਗਾ ਜਿਹੜੇ ਲੱਗੇ ਹੋਏ ਹੈ ਵੀ ਜਿੰਨਾ ਮਾਨ ਸਨਮਾਨ ਸਾਡੇ ਕੋਲੇ ਸੀਗਾ, ਅੱਜ ਵੀ ਹੈ, ਚਲੋ ਮੈਂ ਕੋਈ ਮੇਰੀ ਇਹਨਾਂ ਨਾਲ ਕਿਹੜੀ ਦੁਸ਼ਮਣੀ ਹੈ, ਪਰ ਮਾਨ ਸਨਮਾਨ ਜਿੰਨਾ ਕੁ ਅਸੀਂ ਦੇ ਸਕਦੇ, ਮੇਰੇ ਖਿਆਲ ਉਹਨਾਂ ਨੂੰ ਉਸ ਗੱਲ ਦੀ ਉਹ ਕਦਰ ਨਹੀਂ ਕਰਦੇ।
ਠੀਕ ਸਰ, ਇੱਕ ਵੱਡੀ ਗੱਲ ਇਹ ਹੈਗੀ ਹੈ, ਜਿਵੇਂ ਕਾਂਗਰਸ ਦੀ ਰੈਲੀ ਹੋਈ, ਉੱਥੇ ਜੋ ਰਾਜਾ ਵੜਿੰਗ ਜੀ ਪ੍ਰਧਾਨ ਨੇ ਕਾਂਗਰਸ ਦੇ, ਪੰਜਾਬ ਪ੍ਰਧਾਨ ਨੇ ਜੀ, ਬਾਰ-ਬਾਰ ਲਲਕਾਰ ਰਹੇ ਨੇ ਕਿ ਵੱਡੇ ਜਾਖੜ ਸਾਹਿਬ ਅਬੋਹਰ ਤੋਂ ਚੁਣਾਵ ਲੜਨ ਤਾਂ ਉਹ ਵੀ ਲੜਨਗੇ ਜੀ। ਬਾਰ-ਬਾਰ ਤੁਹਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਜਿਹੜਾ ਅਸਤੀਫਾ ਦੇ ਕੇ ਦੁਬਾਰਾ ਚੁਣਾਵ ਲੜੋ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਨੰਦ ਜੀ, ਮੈਂ ਪਹਿਲੇ ਵੀ ਕਈ ਵਾਰ ਇਹ ਗੱਲ ਕੀਤੀ ਹੈ, ਹੁਣੇ ਮੈਂ ਜਿਵੇਂ ਗੱਲ ਦੱਸ ਰਿਹਾ ਸੀ, ਜਿਹੜੇ ਬੰਦਿਆਂ ਦਾ ਕਿਰਦਾਰ ਹੀ ਹੈ ਨਹੀਂ, ਉਹ ਮਤਲਬ ਉਹਨਾਂ ਦੀ ਲਲਕਾਰ ਜਿਹੜੀ ਹੈ, ਮੈਨੂੰ ਨਹੀਂ ਲੱਗਦਾ ਵੀ ਸੁਨੀਲ ਜਾਖੜ ਜੀ ਦਾ ਸਟੇਟਸ ਤੇ ਉਹਨਾਂ ਦਾ, ਦੋਨਾਂ ਦੇ ਕਿਰਦਾਰਾਂ ਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੈ। ਜਿਵੇਂ ਮੈਂ ਹੁਣੇ ਕਿਹਾ, ਜਦੋਂ ਕਾਂਗਰਸ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਆਸ਼ੂ ਜੀ ਉਹ ਕਹਿੰਦੇ ਵੀ ਸਾਡੇ ਪ੍ਰਧਾਨ ਨੂੰ ਇੱਥੇ ਆਉਣ ਦੀ ਲੋੜ ਨਹੀਂ ਮੇਰੇ ਬਾਈ ਇਲੈਕਸ਼ਨ 'ਚ, ਉੱਥੋਂ ਦੇ ਉਹ ਐਮਪੀ ਵੀ ਹੈ, ਤੇ ਜਦੋਂ ਸੀਨੀਅਰ ਆਗੂ ਕਹਿੰਦੇ ਇੰਟਰਵਿਊ ਦੇ ਵਿੱਚ ਵੀ ਇਹ ਬੰਦੇ ਜਿਹੜੇ ਹੈ ਪ੍ਰਧਾਨ ਅੰਦਰੋਂ ਕੁਛ ਹੈ ਬਾਹਰੋਂ ਕੁਛ ਹੈ, ਤੇ ਇਹ ਜਿਹੇ ਬੰਦਿਆਂ ਦਾ ਕਿਰਦਾਰ ਜਿਹੜਾ ਹੈ, ਤੇ ਮਤਲਬ ਆਈ ਡਾਊਟ ਸੁਨੀਲ ਜੀ ਮਤਲਬ ਉਹਨਾਂ ਨੂੰ ਜਵਾਬ ਦੇਣਗੇ? ਬਿਲਕੁਲ ਨਹੀਂ। ਤੇ ਆਹ ਫੈਸਲਾ ਦੇਖੋ, ਆਹ ਦੋ ਸਾਲਾਂ 'ਚ ਚੋਣ ਆ ਜਾਣ, ਅਬੋਹਰ ਦੇ ਲੋਕਾਂ ਨੇ ਫੈਸਲਾ ਕਰਨਾ ਵੀ ਸੰਦੀਪ ਦਾ ਫੈਸਲਾ ਸਹੀ ਸੀ ਜਾਂ ਗਲਤ ਸੀ, ਸੁਨੀਲ ਜੀ ਦਾ ਫੈਸਲਾ ਸਹੀ ਸੀ ਗਲਤ ਸੀ।
ਜੀ। ਜੀ,
ਮਤਲਬ ਲੋਕਾਂ ਦੀ ਅਦਾਲਤ ਹੈ, ਲੋਕਾਂ ਨੇ ਫੈਸਲਾ ਕਰਨਾ ਹੈ। ਜਦੋਂ ਤੱਕ ਮੈਂ ਮੇਰਾ ਕੰਮ ਕਰ ਰਿਹਾ, ਮੈਂ ਇਹ ਜਿਹੀ ਗੱਲਾਂ 'ਚ ਮੈਂ ਨਹੀਂ ਪੈਂਦਾ।
ਠੀਕ ਹੈ ਜੀ। ਆ ਸਰ, ਗੱਲ ਕਰੀਏ ਬੀਜੇਪੀ ਦੀ, ਤੁਸੀਂ ਵੀ ਮਤਲਬ ਜਾਖੜ ਸਾਹਿਬ ਵੱਡੇ ਸਾਹਿਬ ਪ੍ਰਧਾਨ ਨੇ ਪੰਜਾਬ ਦੇ, ਆਪਰੇਸ਼ਨ ਸਿੰਦੂਰ ਹੋਇਆ, ਬਹੁਤ ਵੱਡਾ ਇੱਕ ਆਪਰੇਸ਼ਨ ਹੋਇਆ, ਪਾਕਿਸਤਾਨ ਨੂੰ ਮਤਲਬ ਗੋਡਿਆਂ ਭਾਰ ਪਾ ਲਿਆ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਦੇਖੋ, ਸਭ ਤੋਂ ਪਹਿਲੇ ਤਾਂ ਜਿਵੇਂ ਸਾਡਾ ਜਿਹੜਾ ਕੁਝ ਪਹਿਲਗਾਮ 'ਚ ਹੋਇਆ, ਜਿਹੜੇ ਆਪਣੇ ਛੱਬੀ ਆਪਣੇ ਜਿਹੜੇ ਭਾਰਤੀ ਸੀਗੇ ਉਹਨਾਂ ਨੂੰ ਕਿਵੇਂ ਮੌਤ ਦੇ ਘਾਟ ਉਤਾਰਾ ਗਿਆ ਧਰਮ ਪੁੱਛ ਪੁੱਛ ਕੇ, ਤੇ ਉਹਦੇ ਬਾਅਦ ਦੇਖੋ ਸਭ ਤੋਂ ਪਹਿਲੇ ਤਾਂ ਆਪਣੇ ਜਿਹੜੇ ਆਰਮਡ ਫੋਰਸਿਸ ਹੈ, ਆਪਣੀ ਸੈਨਾ ਹੈ, ਆਪਣੀ ਵਾਯੂ ਸੈਨਾ ਹੈ, ਨੌ ਸੈਨਾ ਹੈ, ਬੀਐਸਐਫ ਹੈ, ਸਾਰੀ ਸਿਕਿਉਰਿਟੀ ਫੋਰਸਸ, ਉਹਨਾਂ ਨੂੰ ਸਲੂਟ, ਉਹਨਾਂ ਨੂੰ ਸਲਾਮ, ਉਹਨਾਂ ਦੀ ਬਹਾਦਰੀ ਨੂੰ ਸਲਾਮ, ਉਹਨਾਂ ਦੀ ਪਲੈਨਿੰਗ ਨੂੰ ਸਲਾਮ, ਤੇ ਪ੍ਰਧਾਨ ਮੰਤਰੀ ਜੀ ਹੋ ਗਏ, ਰਕਸ਼ਾ ਮੰਤਰੀ ਹੋ ਗਏ, ਉਹਨਾਂ ਨੂੰ ਸਲਾਮ, ਕਿਉਂਕਿ ਦੇਖੋ ਉਹਨਾਂ ਨੇ ਫੌਜ ਨੂੰ ਫ੍ਰੀ ਹੈਂਡ ਦਿੱਤਾ ਵੀ ਆਪਾਂ ਆਪਰੇਸ਼ਨ ਕਰਨਾ ਹੈ, ਕਿਵੇਂ ਕਰਨਾ ਹੈ, ਕਦੋਂ ਕਰਨਾ, ਉਹ ਤੁਹਾਡਾ, ਕਿਉਂਕਿ ਉਹਨਾਂ ਦਾ ਡੋਮੇਨ ਹੈ, ਤੇ ਉਹਨਾਂ ਨੇ ਪੂਰਾ ਸਪੋਰਟ ਕੀਤਾ।
ਜੀ।
ਮੈਨੂੰ ਇਸ ਗੱਲ ਦੀ ਖੁਸ਼ੀ ਹੈ। ਤੇ ਜਿਵੇਂ ਤੁਸੀਂ ਕਿਹਾ, ਪਹਿਲੀ ਵਾਰੀ ਤੁਸੀਂ ਵੇਖਿਆ ਨਾ, ਪਹਿਲਾ ਜਿਹੜਾ ਅਟੈਕ ਸੀਗਾ ਆਪਣਾ, ਨੌ ਜਿਹੜੇ ਟੈਰਰਿਸਟ ਕੈਂਪ, ਉਗਰਵਾਦੀਆਂ ਦੇ ਕੈਂਪ ਸੀ, ਉੱਥੇ ਆਪਾਂ ਹਮਲਾ ਕੀਤਾ ਬਕਾਇਦਾ, ਤੇ ਕਿੰਨੇ ਉਗਰਵਾਦੀ ਮਾਰੇ, ਉਹਦੇ ਵਿੱਚ ਨਾਮੀ ਉਗਰਵਾਦੀ ਵੀ ਬਹੁਤ ਸੀਗੇ। ਐਂਡ ਮੈਨੂੰ ਇਸ ਗੱਲ ਦੀ ਵੀ ਦੇਖੋ ਫਰਕ ਕੀ ਹੈ, ਆਪਣੇ ਭਾਰਤ ਨੇ ਪਹਿਲਾ ਜਿਹੜਾ ਹਮਲਾ ਸੀਗਾ ਸਿਰਫ ਉਗਰਵਾਦੀਆਂ ਦੇ ਕੈਂਪ ਤੇ ਹਮਲਾ ਸੀ। ਉਹਦਾ ਜਵਾਬੀ ਜਦੋਂ ਪੂੰਛ ਦੇ ਵਿੱਚ ਉਹਨਾਂ ਨੇ ਗੋਲਾਬਾਰੀ ਕੀਤੀ, ਉਹਨਾਂ ਨੇ ਅੰਧਾਧੁੰਦ ਪਾਕਿਸਤਾਨੀਆਂ ਨੇ ਗੋਲਾਬਾਰੀ ਕੀਤੀ। ਆਹ ਦੋਨਾਂ ਦੇਸ਼ਾਂ 'ਚ ਫਰਕ ਹੈ।
ਠੀਕ ਹੈ ਜੀ,
ਉਹਦੇ ਬਾਅਦ ਉਹਨਾਂ ਨੇ ਡਰੋਨਾਂ ਤੋਂ ਹਮਲਾ ਸ਼ੁਰੂ ਕੀਤਾ ਤੇ ਆਪਾਂ ਕਿਵੇਂ ਉਹਨਾਂ ਦੇ ਜਿਹੜੇ ਵਾਯੂ ਸੈਨਾ, ਉਹਨਾਂ ਦੇ ਹਵਾਈ ਅੱਡੇ ਹੈ ਪਾਕਿਸਤਾਨ ਦੀ ਨੇ ਏਅਰ ਫੋਰਸ ਦੇ, ਕਿਵੇਂ ਉਹਨਾਂ ਨੂੰ ਆਪਾਂ ਢਾਇਆ।
ਬਿਲਕੁਲ।
ਐਂਡ ਦੇਖੋ ਆਪਣੇ ਦੇਸ਼ ਦੇ ਵਿੱਚ ਵੀ ਕਈ ਲੋਕ ਹੈ ਉਹ ਕਿੰਤੂ ਪਰੰਤੂ ਕਰਦੇ ਹੈ, ਇਹ ਜੇ ਟਾਈਮ ਦੇ ਵਿੱਚ ਕਿੰਤੂ ਪਰੰਤੂ ਨਹੀਂ ਕਰਨਾ ਚਾਹੀਦਾ। ਲੇਕਿਨ ਇਸ ਵਾਰੀ ਫੌਜ ਵੀ ਪੂਰੀ ਤਿਆਰ ਸੀਗੀ, ਉਹਨਾਂ ਨੇ ਬਕਾਇਦਾ ਹਰ ਚੀਜ਼ ਦਾ ਦੁਨੀਆ ਦੇ ਵਿੱਚ ਤੇ ਆਪਣੇ ਦੇਸ਼ ਦੇ ਵਿੱਚ ਸਾਰਿਆਂ ਨੂੰ ਐਵੀਡੈਂਸ ਦਿੱਤਾ ਵੀ ਆਹ ਅਸੀਂ ਕੁਝ ਕੀਤਾ ਹੈ, ਆਹ ਇਹਦਾ ਸਬੂਤ ਹੈ।
ਬਿਲਕੁਲ।
ਐਂਡ ਉਸ ਟਾਈਮ ਮੈਨੂੰ ਖੁਸ਼ੀ ਹੈ ਸਾਰੇ ਆਪੋਜੀਸ਼ਨ ਪਾਰਟੀਆਂ ਇਕੱਠੀ ਸੀ, ਹਾਲਾਂਕਿ ਕਾਂਗਰਸ ਦੇ ਕੁਝ ਸੀਨੀਅਰ ਆਗੂ ਨੇ ਅੱਜ ਵੀ ਕਿੰਤੂ ਪਰੰਤੂ ਕਰ ਰਹੇ, ਲੇਕਿਨ ਮੈਂ ਦੇਖੋ ਅਗੇਨ ਮੈਂ ਕਹਿੰਦਾ ਨਾ, ਕਾਂਗਰਸ ਪਾਰਟੀ ਨੂੰ ਬੰਦਿਆਂ ਦੀ ਪਛਾਣ ਹੀ ਹੈ ਨਹੀਂ। ਅੱਜ ਵੀ ਜਿਹੜੀ ਆਲ ਪਾਰਟੀ ਡੈਲੀਗੇਸ਼ਨਸ, ਤੁਹਾਨੂੰ ਜਿਵੇਂ ਪਤਾ ਹੈ ਵੀ ਆਪਣੇ ਦੇਸ਼ ਦੇ ਮੈਂਬਰ ਆਫ ਪਾਰਲੀਮੈਂਟਸ ਪੂਰੀ ਦੁਨੀਆ ਦੇ ਵਿੱਚ ਅੱਜ ਦੇ ਦਿਨ ਘੁੰਮ ਰਹੇ ਹੈ ਤੇ ਆਪਣਾ ਪੱਖ ਰੱਖ ਰਹੇ, ਆਪਣੇ ਦੇਸ਼ ਦਾ, ਭਾਰਤ ਦਾ ਪੱਖ ਰੱਖ ਰਹੇ ਵੀ ਅਸੀਂ ਹਮਲਾ ਕਿਉਂ ਕੀਤਾ, ਕਿਵੇਂ ਕੀਤਾ, ਕੀ ਕੁਝ ਅਸੀਂ ਕੀਤਾ। ਐਂਡ ਉਹਦੇ ਵਿੱਚ ਹਰ ਪਾਰਟੀ ਦੇ ਲੋਕ ਮੌਜੂਦ ਹੈ। ਲੇਕਿਨ ਕਾਂਗਰਸ ਨੇ ਜਿਹੜੀ ਇਨੀਸ਼ੀਅਲ ਲਿਸਟ ਬਣਾਈ ਸੀ ਉਹਦੇ ਵਿੱਚ ਬਿਲਕੁਲ ਇਨਐਕਸਪੀਰੀਅੰਸ ਲੋਕਾਂ ਦੇ ਉਹਨਾਂ ਨੇ ਨਾਮ ਭੇਜਤੇ, ਕਿਉਂਕਿ ਇਸ ਟਾਈਮ ਵੀ ਉਹ ਸਿਆਸਤ ਦੇ ਵਿੱਚ ਤੇ ਇਸ ਟਾਈਮ ਵੀ ਉਹ ਆਪਣਾ ਮਨੋਬਲ ਗਿਰਾਉਣ ਦੇ ਵਿੱਚ ਮਤਲਬ ਸਵਾਲ ਜਵਾਬ ਕਰ ਰਹੇ, ਸਵਾਲ ਜਵਾਬ ਕਰਨੇ ਚਾਹੀਦੇ। ਤੇ ਇਹ ਜੇ ਜਦੋਂ ਦਮਿੰਦਰ ਜੀ, ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ, ਇਸ ਲੈਵਲ ਦੇ ਜਦੋਂ ਆਪਰੇਸ਼ਨ ਹੁੰਦੇ ਆ, ਜਿਹੜੀ ਗਵਰਨਮੈਂਟ ਆਫ ਇੰਡੀਆ ਹੈ, ਭਾਰਤ ਸਰਕਾਰ ਜਿਹੜੀ ਹੈ, ਹਰ ਇੱਕ ਪਾਰਟੀ ਨੂੰ ਕਲੋਜ਼ ਡੋਰ ਬਰੀਫਿੰਗ ਦਿੰਦੀ ਹੈ, ਮਤਲਬ ਬੰਦ ਕਮਰੇ ਦੇ ਵਿੱਚ ਉਹਨਾਂ ਨੂੰ ਬਕਾਇਦਾ ਦੱਸਿਆ ਜਾਂਦਾ ਵੀ ਅਸੀਂ ਕੀ ਕੁਝ ਕੀਤਾ, ਕਿੰਨਾ ਕੁ ਆਪਣਾ ਨੁਕਸਾਨ ਹੋਇਆ, ਅੱਗੇ ਅਸੀਂ ਕੀ ਕਰਨਾ ਚਾਹ ਰਹੇ। ਸੋ ਇਸ ਟਾਈਮ ਦੇ ਵਿੱਚ ਮੈਨੂੰ ਕੁਝ ਉਹਨਾਂ ਦੇ ਸੀਨੀਅਰ ਆਗੂਆਂ ਦੀ ਗੱਲਾਂ ਠੀਕ ਨਹੀਂ ਲੱਗੀ, ਬਟ ਮੈਂ ਪ੍ਰਧਾਨ ਮੰਤਰੀ ਸਾਹਿਬ ਨੂੰ ਤੇ ਆਪਣੀ ਜਿਹੜੇ ਵੀਰ ਫੌਜੀਆਂ ਨੂੰ, ਏਅਰ ਫੋਰਸ ਦੇ ਪਾਇਲਟਸ ਨੂੰ, ਨੇਵੀ ਨੂੰ, ਬੀਐਸਐਫ ਦੇ ਜਵਾਨ, ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਸ਼ੁਭਕਾਮਨਾਵਾਂ, ਕਿਉਂਕਿ ਜ਼ਰੂਰੀ ਹੈ। ਐਂਡ ਮੈਂ ਆਹ ਵੀ ਉਮੀਦ ਰੱਖਦਾ ਵੀ ਅੱਗੇ ਇੰਡਸ ਵਾਟਰ ਟ੍ਰੀਟੀ ਜਿਹੜੀ ਉਹਨਾਂ ਨੇ ਅਬੇਅੰਸ ਦੇ ਵਿੱਚ ਉਹਨਾਂ ਨੂੰ ਸਸਪੈਂਡ ਕੀਤੀ ਉਹ ਟ੍ਰੀਟੀ, ਉਹਦੇ ਉੱਤੇ, ਕਿਉਂਕਿ ਸਭ ਤੋਂ ਵੱਡਾ ਹਥਿਆਰ ਭਾਰਤ ਕੋਲੇ ਪਾਣੀ ਹੈ, ਤੇ ਆਪਾਂ ਨੂੰ ਉਹਦੇ ਉੱਤੇ ਵਰਕ ਕਰਨਾ ਚਾਹੀਦਾ, ਕਿਉਂਕਿ ਇਹ ਜਿਹੜੇ लातों के भूत ਹੈ, ਇਹ बातों से ਨਹੀਂ ਸੁਧਰਦੇ। ਅੱਜ ਇਹਨਾਂ ਨੇ ਫੇਰ ਸ਼ਰਾਰਤ ਕਰਨੀ ਹੈ ਤੇ ਉਹ ਆਪਾਂ ਨੂੰ ਕਰਨਾ ਚਾਹੀਦਾ ਹੈ ਤਾਂ ਕਿ ਲੌਂਗ ਟਰਮ ਜਿਵੇਂ ਕੱਲ ਪ੍ਰਧਾਨ ਮੰਤਰੀ ਜੀ ਨੇ ਕੱਲ੍ਹ ਜਾਂ ਪਰਸੋਂ ਨਾਲ ਮੈਂ ਸੁਣ ਰਿਹਾ ਸੀਗਾ, ਉਹਨਾਂ ਨੇ ਪਾਕਿਸਤਾਨ ਦੀ ਆਵਾਮ ਨੂੰ, ਲੋਕਾਂ ਨੂੰ ਵੀ ਐਡਰੈਸ ਕੀਤਾ ਵੀ ਯਾਰ ਤੁਹਾਡੇ ਜਿਹੜੇ ਫੌਜੀ, ਤੁਹਾਡੀ ਫੌਜ ਹੈ, ਬਿਲਕੁਲ ਮਤਲਬ ਤੁਹਾਡੇ ਮੋਢੇ ਤੇ ਬੰਦੂਕ ਰੱਖ ਕੇ ਚਲਾ ਰਿਹਾ, ਤੇ ਅਦਰਵਾਈਜ਼ ਤਾਂ ਫਿਰ ਹਮਲਾ ਤਾਂ ਅਸੀਂ ਕਰਾਂਗੇ ਹੀ ਕਰਾਂਗੇ। So I congratulate the armed forces and the political leadership.
ਵੈਸੇ ਵੀ ਮੋਦੀ ਸਾਹਿਬ ਦਾ ਕੱਲ ਬਿਆਨ ਆਇਆ ਸੀਗਾ ਕਿ ਅਸੀਂ ਇਸ ਵਾਰੀ ਸਭ ਕੁਝ ਕੈਮਰਿਆਂ ਦੇ ਸਾਹਮਣੇ ਕੀਤਾ ਤਾਂ ਕਿ ਕਿਸੇ ਨੂੰ ਐਵੀਡੈਂਸ ਮੰਗਣ ਦੀ ਲੋੜ ਹੀ ਨਾ ਪਵੇ।
ਹਾਂ ਬਿਲਕੁਲ, ਪਹਿਲੀ ਗੱਲ ਤਾਂ ਦੇਖੋ ਆਪਣੀ ਫੌਜ ਦੇ ਉੱਤੇ ਕਿਸੇ ਨੂੰ ਉਹ ਸਾਰੇ ਨੂੰ ਭਰੋਸਾ ਹੋਣਾ ਚਾਹੀਦਾ, ਤੇ ਤੁਸੀਂ ਆਪਣੀ ਫੌਜ ਦੇ ਉੱਤੇ ਹੀ ਜੇ ਪ੍ਰਸ਼ਨ ਚਿੰਨ੍ਹ ਉਠਾਓਗੇ ਤਾਂ ਫਿਰ ਫੌਜ ਦਾ ਮਨੋਬਲ ਵੀ ਡਿੱਗਦਾ, ਤੇ ਇਸ ਕਾਂਗਰਸ ਦੇ ਕੁਝ ਸੀਨੀਅਰ ਆਗੂਆਂ ਨੂੰ ਉਹ ਗੱਲ ਸਮਝ ਨਹੀਂ ਆਉਂਦੀ।
ਬਿਲਕੁਲ ਸਰ, ਇਸ ਤੋਂ ਹਟ ਕੇ ਹੁਣ ਆਪਾਂ ਗੱਲ ਕਰੀਏ ਸ਼ਹਿਰ ਦੇ ਜੀ। ਕੱਲ ਸਵੇਰੇ ਸਵੇਰੇ ਲੋਕਲ ਬੋਡੀ ਮਿਨਿਸਟਰ ਪਹੁੰਚ ਗਏ ਡਾਕਟਰ ਰਵਜੋਤ ਸਿੰਘ ਜੀ, ਤੇ ਮੀਡੀਆ ਨੂੰ ਵੀ ਨਹੀਂ ਪਤਾ ਲੱਗਿਆ, ਬੜਾ ਸੀਕ੍ਰੇਟ ਜਿਹਾ ਰਿਹਾ ਸੀ ਤੇ ਅਸੀਂ ਬੜੀ ਮੁਸ਼ਕਿਲ ਨਾਲ ਪਹੁੰਚੇ ਉੱਥੇ ਜੀ। ਕੀ ਕਹਿਣਾ ਚਾਹੋਗੇ? ਮੰਤਰੀ ਸਾਹਿਬ ਆਏ, ਦੌਰਾ ਕਰਕੇ ਚਲੇ ਗਏ, ਤੇ ਜਦੋਂ ਸਵਾਲ ਪੁੱਛੇ ਤਾਂ ਸ਼ਾਇਦ ਮਤਲਬ ਕੁਝ ਦੇ ਕੇ ਨਹੀਂ ਗਏ, ਆਸ਼ਵਾਸਨ ਤਾਂ ਦੇ ਕੇ ਗਏ ਨੇ। ਤਾਂ ਕੀ ਕਹਿਣਾ ਚਾਹੋਗੇ?
ਨਹੀਂ ਚਲੋ ਪਹਿਲੀ ਗੱਲ ਤਾਂ ਧੰਨਵਾਦ ਮੰਤਰੀ ਸਾਹਿਬ ਦਾ, ਡਾਕਟਰ ਰਵਜੋਤ ਜੀ ਦਾ, ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ। ਆਏ ਅਬੋਹਰ ਆਏ, ਲੇਕਿਨ ਜਿਵੇਂ ਤੁਸੀਂ ਆਪ ਕਿਹਾ ਬਿਹਤਰ ਆ ਹੁੰਦਾ ਕਾਰਪੋਰੇਸ਼ਨ 'ਚ ਆਂਦੇ, ਉੱਥੇ ਬੈਠਦੇ, ਕਾਉਂਸਲਰਸ ਨੂੰ ਬੁਲਾ ਲੈਂਦੇ। ਚਲੋ ਕਾਉਂਸਲਰ ਨੂੰ ਜੇ ਤੁਸੀਂ ਨਹੀਂ ਮਿਲਣਾ, ਅਫਸਰਾਂ ਨੂੰ ਬੁਲਾ ਲੈਂਦੇ, ਕੋਈ ਮੇਅਰ ਸਾਹਿਬ ਨੂੰ ਬੁਲਾਉਂਦੇ, ਕਿਉਂਕਿ ਚੁਣੇ ਹੋਏ ਮੇਅਰ ਹੈ, ਉਹਨਾਂ ਨੂੰ ਬੁਲਾਉਂਦੇ, ਉਹਨਾਂ ਨੂੰ ਪੁੱਛਦੇ ਕੀ ਕੁਝ ਪ੍ਰੋਬਲਮਸ ਹੈ, ਕੀ ਸੋਲਿਊਸ਼ਨਸ ਕੀ ਹੈ, ਕਿਉਂਕਿ ਸਪੈਸ਼ਲੀ ਆਪਣੇ ਮੇਅਰ ਜਿਹੜੇ ਹੈ ਵਿਮਲ ਟਟਈ ਜੀ, ਬੜੇ ਐਕਟਿਵ ਮੇਅਰ ਹੈ, ਸਾਰੇ ਦਿਨ ਆਪ ਸੜਕਾਂ ਤੇ ਘੁੰਮਦੇ, ਜਿੰਨਾ ਪ੍ਰਯਾਸ ਉਹ ਕਰਦੇ ਮੇਰੇ ਖਿਆਲ ਕੋਈ ਨਹੀਂ ਕਰਦਾ। ਲੇਕਿਨ ਦੁਰਭਾਗਯ ਵਾਲੀ ਗੱਲ ਹੈ ਵੀ ਤਿੰਨ ਸਾਲਾਂ ਤੋਂ ਸਰਕਾਰ ਵੱਲੋਂ ਕੋਈ ਕੋਆਪਰੇਸ਼ਨ ਹੀ ਨਹੀਂ ਮਿਲ ਰਹੀ। ਉਹਦੇ ਬਾਅਦ ਸ਼ਹਿਰ ਦਾ ਰਾਊਂਡ ਲਾਉਂਦੇ, ਮੈਨੂੰ ਬੁਲਾ ਲੈਂਦੇ। ਚਲੋ ਮੇਰੇ ਤੋਂ ਤਾਂ ਲੋਕਲ ਲੀਡਰਸ਼ਿਪ ਬਹੁਤ ਘਬਰਾਉਂਦੀ, ਪਤਾ ਨਹੀਂ ਕਿਉਂ ਘਬਰਾਉਂਦੀ, ਪਰ ਜੇ ਮੈਨੂੰ ਕੌਨਫੀਡੈਂਸ ਲੈਂਦੇ, ਮੈਂ ਇਹ ਜੀ ਗੱਲ ਹੀ ਕਿਉਂ ਕਰਦਾ ਉੱਥੇ, ਮੈਂ ਬਿਲਕੁਲ ਕੋਆਪਰੇਟ ਕਰਦਾ। ਮੈਂ ਵੀ ਮਤਲਬ ਆਪਣੇ ਸ਼ਹਿਰ ਦੀ ਗੱਲ ਮੈਂ ਰੱਖਣੀ ਸੀ, ਮੈਂ ਤਰੀਕੇ ਨਾਲ ਰੱਖਦਾ, ਕਿਉਂਕਿ ਤੁਹਾਨੂੰ ਧਿਆਨ ਹੋਣਾ ਤੇ ਕੋਈ ਸੋਚ ਦਾ ਫਰਕ ਹੈ।
ਜੀ ਜੀ
ਮੇਰੇ ਪਿੰਡ ਦੇ ਵਿੱਚ ਕੁਝ ਦਿਨ ਪਹਿਲੇ ਪੰਜਕੋਸੀ ਦੇ ਵਿੱਚ ਨਸ਼ੇ ਵਾਲਾ ਪ੍ਰੋਗਰਾਮ ਸੀਗਾ ਸਰਕਾਰ ਦਾ, ਉੱਥੇ ਹਲਕਾ ਇੰਚਾਰਜ ਸਾਹਿਬ ਆਏ ਸੀ, ਤੇ ਮੇਰੇ ਪਿੰਡ ਦੇ ਵਿੱਚ ਪ੍ਰੋਗਰਾਮ ਸੀ।
ਬਿਲਕੁਲ।
ਨਸ਼ਾ ਇੱਕ ਇਹੋ ਜਿਹਾ ਮਸਲਾ ਹੈ ਜਿਹੜਾ ਸਾਂਝੀ ਇੱਕ ਆਪਣੇ ਪੂਰੇ ਪੰਜਾਬ ਨੂੰ ਇੱਕ ਇੱਕ ਕੈਂਸਰ, ਇੱਕ ਬਿਮਾਰੀ ਜਿਹੜੇ ਸਾਰੇ ਪੰਜਾਬ ਨੂੰ ਖਾ ਰਹੀ ਹੈ, ਤੇ ਮੈਂ ਉਚਿਤ ਸਮਝਿਆ, ਮੈਂ ਗਿਆ ਉੱਥੇ, ਮੈਂ ਆਪਣੀ ਗੱਲ ਰੱਖੀ।
ਬਿਲਕੁਲ, ਫੋਟੋ ਮੈਂ ਫੋਟੋ ਵੇਖੀ ਸੀ।
ਤਾਂ ਸੋ ਮਤਲਬ ਕਹਿਣ ਦਾ ਭਾਵ ਹੈ ਅਗਰ ਮੈਨੂੰ ਬੁਲਾਉਂਦੇ ਮੈਂ ਜਾਂਦਾ, ਚਲੋ ਮੈਨੂੰ ਨਹੀਂ ਬੁਲਾਇਆ, ਲੇਕਿਨ ਉੱਥੇ ਕੁਝ ਤਾਂ ਹੱਲ ਕਰਕੇ ਜਾਂਦੇ। ਐਂਡ ਨਿਚੋੜ ਕੀ ਕੱਢਿਆ ਉਹਨਾਂ ਨੇ, ਜਿੰਨਾ ਥੋੜਾ ਬਹੁਤ ਵਿਜ਼ਿਟ ਜੀ ਕਰਕੇ ਨਿਚੋੜਾ ਕੱਢਿਆ ਵੀ ਇੱਕ ਪ੍ਰਪੋਜ਼ਲ ਹੋਰ ਬਣਾ ਦਿਓ, ਐਸਟੀਮੇਟ ਬਣਾ ਦਿਓ। ਐਸਟੀਮੇਟ ਤਾਂ ਅਗਰ ਮੰਤਰੀ ਸਾਹਿਬ ਉੱਥੇ ਆਉਂਦੇ ਸਾਡੀ ਕਾਰਪੋਰੇਸ਼ਨ ਦੇ ਵਿੱਚ, ਉਹਨਾਂ ਨੂੰ ਐਸਟੀਮੇਟ ਦੇ ਤਾਂ ਬੋਰੀਆਂ ਭਰੀ ਬਣੀ ਹੋਈ ਹੈ। ਉੱਥੇ ਪਾਰਕ ਦੇ ਵਿੱਚ ਜਾਂਦੇ ਆਪਾਂ, ਕਿਉਂਕਿ ਇੱਥੇ ਆਏ ਵੀ ਕਿਉਂ ਸੀ, ਕਿਉਂਕਿ ਉਹ ਜਿਹੜਾ ਕਮਿਊਨਿਟੀ ਹਾਲ ਆਪਾਂ ਜਾ ਕੇ ਲੋਕਾਂ ਨੂੰ ਜਨਤਕ ਕੀਤਾ ਵੀ ਆਹ ਦੇਖੋ ਲੋਕਾਂ ਵਾਸਤੇ ਬਣਾਉਣਾ ਪ੍ਰੋਜੈਕਟ ਸੀਗਾ ਵੀ ਸਾਰੇ ਸਪੈਸ਼ਲੀ ਗਰੀਬ ਲੋਕਾਂ ਨੂੰ, ਜਿਹੜੇ ਦਿਹਾੜੀਦਾਰ ਬੰਦੇ, ਉਹਨਾਂ ਨੂੰ ਸਹੂਲੀਅਤ ਹੁੰਦੀ।
ਜੀ
ਆਪਣਾ ਆਭਾ ਸਕੁਆਇਰ ਹੈ, ਆਭਾ ਪਾਰਕ ਹੈ, ਸੜਕਾਂ ਫੇਰ ਟੁੱਟ ਰਹੀ ਹੈ, ਪਾਣੀ ਦੀ ਦਿੱਕਤ ਹੈ, ਸੀਵੇਜ ਆਪਾਂ ਨੂੰ ਵੱਡਾ ਵਾਟਰ ਵਰਕਸ ਵੱਡਾ ਚਾਹੀਦਾ ਹੈ। ਸੋ ਇਹ ਬਹੁਤ ਸਾਰੇ ਮਸਲੇ ਹੈ, ਲੇਕਿਨ ਜਿਸ ਤਰੀਕੇ ਨਾਲ ਉਹਨਾਂ ਨੂੰ ਐਡਰੈਸ ਕਰਨਾ ਚਾਹੀਦਾ ਸੀ, ਮੇਰੇ ਖਿਆਲ ਐਡਰੈਸ ਨਹੀਂ ਕੀਤਾ। ਤੇ ਦੂਜਾ ਮੈਂ ਤਾਂ ਹੁਣ ਇਹ ਵੀ ਕਹੂੰਗਾ, ਤੁਸੀਂ ਲੋਕਲ ਬਾਡੀਜ਼ ਮੰਤਰੀ ਤੋਂ ਬੁਲਾ ਲਿਆ, ਦੂਜੀ ਸਭ ਤੋਂ ਵੱਡੀ ਪ੍ਰੋਬਲਮ ਪਾਣੀ ਦੀ ਹੈ। ਟੇਲਾਂ ਤੇ ਤੁਸੀਂ ਰੋਜ਼ ਕਹਿੰਦੇ ਵੀ ਟੇਲਾਂ ਤੇ ਪਾਣੀ ਪਹੁੰਚ ਰਿਹਾ, ਹੁਣ ਬੁਲਾਓ ਮੰਤਰੀ ਸਾਹਿਬ, ਗੋਇਲ ਸਾਹਿਬ ਨੂੰ ਬੁਲਾਓ, ਟੇਲਾਂ ਤੇ ਲੈ ਕੇ ਚੱਲੀਏ। ਚਲੋ ਮੈਨੂੰ ਫੇਰ ਨਾ ਲੈ ਕੇ ਚੱਲੋ, ਉੱਥੇ ਜ਼ਿਮੀਂਦਾਰ ਭਰਾ ਆਪਣੇ ਆਪ ਦੱਸ ਦੇਣਗੇ ਵੀ ਟੇਲਾਂ ਕਿੰਨੀ ਪੂਰੀ ਹੈ।
ਨਹੀਂ, ਕੱਲ ਇੱਕ ਵੀਡੀਓ ਵਾਇਰਲ ਹੋਈ ਹੈ ਜੀ, ਬੰਦਾ ਮਤਲਬ ਕਹਿ ਰਿਹਾ ਵੀ ਆਹ ਭਗਵੰਤ ਮਾਨ ਤੱਕ ਮੇਰੀ ਵੀਡੀਓ ਪਹੁੰਚਾਓ, ਮੈਂ ਆਪਦਾ ਬਾਗ ਪੁੱਟ ਰਿਹਾ ਜੀ।
ਚਲੋ ਭਗਵੰਤ ਮਾਨ ਜੀ ਤੱਕ ਕੀ ਵੀਡੀਓ ਪਹੁੰਚਾਣੀ ਹੈ, ਪਰ ਅਗੇਨ ਜ਼ਮੀਨੀ ਹਾਲਾਤ ਕੀ ਹੈ, ਮੰਤਰੀ ਸਾਹਿਬ ਨੂੰ ਲੈ ਕੇ ਆਓ। ਮੈਂ ਆਪਣੇ ਹਲਕਾ ਇੰਚਾਰਜ ਦੀ ਗੱਲ ਸੁਣੀ ਸੀ, ਉਹ ਕਹਿੰਦੇ ਲੈ ਲੈ ਸੰਦੀਪ ਨੂੰ ਤਾਂ ਕੁਝ ਪਤਾ ਨਹੀਂ, ਟੇਲਾਂ ਤਾਂ ਪੂਰੀ ਹੈ। ਜਦੋਂ ਆਪ ਪਿੰਡਾਂ 'ਚ ਗਏ ਵੀ ਲੋਕ ਉਹਨਾਂ ਨਾਲ ਗਲ ਪੈ ਰਹੇ ਸੀ, ਕਿਉਂਕਿ ਮੈਂ ਤਾਂ ਲੋਕਾਂ ਦੇ ਵਿੱਚ ਰਹਿੰਦਾ ਸਾਰਾ ਦਿਨ, ਹਕੀਕਤ ਪਤਾ ਹੈ ਮੈਨੂੰ, ਜਿੰਨੀ ਗੱਲ ਹੈ ਉਹ ਉਨੀ ਕੁ ਗੱਲ ਰੱਖਣੀ ਚਾਹੀਦੀ ਹੈ। ਸੋ ਕਹਿਣ ਦਾ ਭਾਵ ਹੈ ਤਿੰਨ ਸਾਲ ਬਾਅਦ ਦੇਰ ਆਏ ਦਰੁਸਤ ਹੈ, ਤਿੰਨ ਸਾਲ ਬਾਅਦ ਉਹਨਾਂ ਨੂੰ ਅਬੋਹਰ ਯਾਦ ਆਇਆ ਵੀ ਅਬੋਹਰ ਦੇ ਵਿੱਚ ਵੀ ਦਿੱਕਤ ਹੈ, ਕਿਉਂਕਿ ਹੁਣ ਲੋਕ ਇਹਨਾਂ ਨੂੰ ਸਵਾਲ ਜਵਾਬ ਕਰਨ ਲੱਗੇ। ਇਹ ਆਪ ਕਹਿੰਦੇ ਹੈ ਹਲਕਾ ਇੰਚਾਰਜ ਵੀ ਸੁਨੀਲ ਜਾਖੜ ਨੇ ਸੱਤ ਸੌ ਕਰੋੜ ਰੁਪਈਆ ਲੈ ਕੇ ਆਏ ਸੀ, ਆਪ ਕਹਿੰਦੇ ਨਹੀਂ ਕਹਿੰਦੇ, ਆਪਣੇ ਮੂੰਹੋਂ ਕਹਿੰਦੇ। ਫਿਰ ਕਈ ਵਾਰ ਉਹ ਐਲੀਗੇਸ਼ਨ ਵੀ ਲਾ ਦਿੰਦੇ ਵੀ ਅਸੀਂ ਉਹਦੀ ਤਹਿਕੀਕਾਤ ਕਰਾਵਾਂਗੇ। ਹੁਣ ਉਸ ਦਿਨ ਮੰਤਰੀ ਸਾਹਿਬ ਆਏ ਹੋਏ ਸੀ, ਉਹਨਾਂ ਦਾ ਮਹਿਕਮਾ, ਉਹ ਮੰਤਰੀ ਕਿਉਂ ਨਹੀਂ ਕੋਈ ਗੱਲ ਕੀਤੀ ਉੱਥੇ? ਬਿਲਕੁਲ ਕੋਈ ਗੱਲ ਨਹੀਂ ਕੀਤੀ। ਲੋਕਾਂ ਨੂੰ ਗੁੰਮਰਾਹ ਕਰਨ ਦੀ ਹਮੇਸ਼ਾ ਪ੍ਰਯਾਸ ਹੈ, ਪਰ ਹੁਣ ਵੀ ਮੰਤਰੀ ਸਾਹਿਬ ਆਏ, ਮੈਨੂੰ ਨਹੀਂ ਲੱਗਦਾ ਕੁਝ ਹੋਣ ਵਾਲਾ।
ਠੀਕ। ਸੰਦੀਪ ਜੀ, ਅੱਜ ਕੱਲ੍ਹ ਵੀਡੀਓ ਬੜੀਆਂ ਵਾਇਰਲ ਹੋ ਰਹੀਆਂ ਨੇ, ਤੁਸੀਂ ਰਨਿੰਗ ਕਰ ਰਹੇ ਹੋ, ਐਕਸਰਸਾਈਜ਼ ਕਰ ਰਹੇ ਹੋ, ਬੜਾ ਕੁਝ ਕਰ ਰਹੇ ਹੋ ਜੀ, ਉਹਦਾ ਕੀ ਰਾਜ ਹੈ ਜੀ?
ਨਹੀਂ, ਉਹਦਾ ਤਾਂ ਮਤਲਬ ਕੋਈ ਰਾਜ ਨਹੀਂ, ਜਿਵੇਂ ਹਮੇਸ਼ਾ ਸਾਰੇ ਕਹਿੰਦੇ ਹੈ ਹੈਲਥ is wealth, ਸਿਹਤ ਹੈ ਤਾਂ ਸਭ ਕੁਝ ਹੈ। ਤੇ ਪਹਿਲੇ ਮੈਂ ਰਨਿੰਗ ਇਕੱਲਾ ਹੀ ਕਰਦਾ ਸੀ, ਅੱਜ ਕੱਲ੍ਹ ਇੱਕ ਗਰੁੱਪ ਜਿਹਾ ਬਣਿਆ ਹੋਇਆ ਸਾਡਾ, ਕਈ ਹੈ ਅਬੋਹਰ ਦੇ ਆਪਣੇ ਰਨਰਸ, ਤੇ ਉਹਨਾਂ ਨਾਲ ਹਫਤੇ ਦੇ ਇੱਕ ਇੱਕ ਦਿਨ ਰਨਿੰਗ ਕਰ ਲੈਂਦੇ ਹਾਂ।
ਠੀਕ ਹੈ ਜੀ, ਠੀਕ ਹੈ ਜੀ,
ਤੇ ਜਦੋਂ ਗਰੁੱਪ ਦੇ ਵਿੱਚ ਰਨਿੰਗ ਕਰਦੇ ਹਾਂ, ਥੋੜ੍ਹਾ ਜਿਹਾ ਬੰਦਾ ਐਕਸਟਰਾ ਭੱਜ ਲੈਂਦਾ, ਮੋਟੀਵੇਟ ਹੋ ਜਾਂਦਾ। ਤੇ ਦੂਜਾ ਮੈਂ ਤੁਸੀਂ thank you ਤੁਸੀਂ ਇਹ ਸਵਾਲ ਪੁੱਛਿਆ, ਕਿਉਂਕਿ ਹੁਣ ਆਪਣੀ ਛਠੀ ਅਬੋਹਰ ਮੈਰਾਥਨ ਜਿਹੜੀ ਹੈ ਉਹ ਛੇ ਅਕਤੂਬਰ ਨੂੰ ਹੋਣ ਜਾ ਰਹੀ ਹੈ।
ਠੀਕ ਹੈ
ਤੇ ਮੈਂ ਸਾਰੇ ਭਰਾਵਾਂ ਨੂੰ, ਦੋਸਤਾਂ ਨੂੰ, ਜਿਨ੍ਹਾਂ ਨੇ ਪਿਛਲੀ ਵਾਰ ਪਾਰਟਿਸਿਪੇਟ ਕੀਤਾ ਸੀ, ਮੈਂ ਤੁਹਾਨੂੰ ਰਿਕੁਐਸਟ ਵੀ ਕਰੂੰਗਾ ਤੇ ਇੱਕ ਚੈਲੰਜ ਵੀ ਦਿੰਦਾ। ਤੇ ਚੈਲੰਜ ਆਹ ਹੈ ਵੀ ਪਿਛਲੀ ਵਾਰ ਜਿਹੜੇ ਪੰਜ ਕਿਲੋਮੀਟਰ ਭੱਜੇ ਸੀ, ਹੁਣ ਤੁਹਾਡੇ ਕੋਲੇ ਤਿੰਨ ਮਹੀਨੇ ਦਾ ਟਾਈਮ ਹੈ, ਸਾਢੇ ਤਿੰਨ ਮਹੀਨੇ ਦਾ, ਤੇ ਟ੍ਰੇਨਿੰਗ ਹੁਣੇ ਹੀ ਸ਼ੁਰੂ ਕਰੋ। ਤੇ ਟਾਰਗੇਟ ਤੁਹਾਡਾ ਹੋਣਾ ਚਾਹੀਦਾ ਪੰਜ ਵਾਲੇ ਦਸ ਭੱਜਣ, ਤੇ ਜਿਹੜੇ ਦਸ ਭੱਜੇ ਸੀ ਤੁਸੀਂ ਕੋਸ਼ਿਸ਼ ਕਰੋ ਵੀ ਆਪਾਂ ਇੱਕੀ ਤੱਕ ਪਹੁੰਚੀਏ। So this is my challenge to everyone, to all the runners, and also ਮੈਂ ਅਪੀਲ ਵੀ ਕਰੂੰਗਾ ਵੀ ਪ੍ਰੈਕਟਿਸ ਸ਼ੁਰੂ ਕਰੋ। ਤੇ ਅਗਲੇ ਵਾਰ ਆਪਾਂ ਜਿਹੜਾ ਅਗਲੀ ਮੈਰਾਥਨ ਹੋਣ ਜਾ ਰਹੀ ਹੈ, ਇਸ ਵਾਰ ਸਾਡਾ ਟਾਰਗੇਟ ਵੀ ਹੈ ਵੀ ਦਸ ਹਜ਼ਾਰ ਪਲੱਸ ਰਨਰਸ ਹੋਣ।
ਜੀ,
ਤੇ ਆ ਮਤਲਬ ਤੇ ਸਿਹਤ ਦਾ ਆਹੀ ਹੈ ਵੀ ਮੈਂ ਵੀ ਪ੍ਰੈਕਟਿਸ ਕਰ ਰਿਹਾ, ਤੇ ਦੂਜਾ ਵੀ ਥੋੜ੍ਹਾ ਜਿਹਾ ਸਿਹਤ ਠੀਕ ਰਹਿੰਦੀ ਹੈ, ਦਿਮਾਗ ਵੀ ਠੀਕ ਰਹਿੰਦਾ ਹੈ, ਤੇ ਸਾਰਾ ਕੁਝ ਸਿਸਟਮ ਠੀਕ ਰਹਿੰਦਾ।
ਠੀਕ ਹੈ ਜੀ। ਤਾਂ ਕਿਵੇਂ ਉਮੀਦ ਕਰੀਏ ਵੀ ਇਸ ਵਾਰ ਜਾਖੜ ਸਾਹਿਬ ਕਿੰਨੇ ਕਿਲੋਮੀਟਰ ਦੌੜਨਗੇ ਜੀ?
ਨਹੀਂ, ਮੈਂ ਹੁਣ ਅੱਜ ਕੱਲ੍ਹ ਚੌਦਾਂ ਕਿਲੋਮੀਟਰ ਤੱਕ ਤਾਂ ਮੈਂ ਪਹੁੰਚ ਚੁੱਕਿਆ, ਤੇ ਮੈਂ ਵੀ ਕੋਸ਼ਿਸ਼ ਕਰੂੰਗਾ ਵੀ
ਠੀਕ ਹੈ ਜੀ, ਮੈਨੂੰ ਲੱਗਦਾ ਵੀ ਇੱਕੀ ਵਾਲਾ ਰਿਕਾਰਡ ਤੁਸੀਂ ਤੋੜੋਗੇ ਜੀ।
ਵੀ ਚੌਦਾਂ ਤੱਕ ਹੁਣ ਮੈਂ ਪਹੁੰਚ ਗਿਆ ਤੇ ਮੈਨੂੰ ਕੰਫਰਟ ਲੱਗਦਾ, ਤੇ ਮਤਲਬ ਉਮੀਦ ਹੈ ਵੀ ਅਗਲੀ ਵਾਰ ਅਸੀਂ ਵੀ ਇੱਕੀ ਕਿਲੋਮੀਟਰ ਭੱਜਾਂਗੇ।
ਕੀ ਬਾਤ ਹੈ। ਆ ਸਰ, ਇੱਕ ਮੇਰਾ ਆਖਰੀ ਸਵਾਲ ਹੈ ਜੀ। ਅਹ ਜੁਮਾ ਜੁਮਾ ਹੁਣੇ ਰਿਜ਼ਲਟ ਆਏ ਨੇ ਪਲੱਸ ਵਨ, ਮੈਟ੍ਰਿਕ, ਬੀਏ, ਬੀਕਾਮ ਵਗੈਰਾ ਦੇ। ਉਹ ਸਟੂਡੈਂਟਸ ਨੂੰ ਕੀ ਕਹਿਣਾ ਚਾਹੋਗੇ ਕਿ ਅੱਜ ਕੱਲ ਕੀ ਹੈ, ਤੁਸੀਂ ਦੇਖ ਰਹੇ ਹੋ ਵੀ ਮਾਹੌਲ ਕੀ ਹੈ ਜੀ, ਤਾਂ ਸਟੂਡੈਂਟਸ ਨੂੰ ਅਹ ਕਿਹੜੇ ਕੋਰਸ ਕਰਨੇ ਚਾਹੀਦੇ ਆ, ਕਿੱਥੇ ਜਾਣਾ ਚਾਹੀਦਾ ਹੈ? ਤੁਸੀਂ ਮਤਲਬ ਪੂਰਾ ਵਰਲਡ ਵੇਖਦੇ ਹੋ, ਤਾਂ ਕਿਸ ਤਰ੍ਹਾਂ ਦੀ ਸਲਾਹ ਦੇਣਾ ਚਾਹੋਗੇ?
ਨਹੀਂ, ਦੇਖੋ, ਇੱਕ ਤਾਂ ਸਭ ਤੋਂ ਪਹਿਲੇ ਸਾਰੇ ਸਟੂਡੈਂਟਸ ਨੂੰ ਬਹੁਤ-ਬਹੁਤ ਵਧਾਈਆਂ, ਸਪੈਸ਼ਲੀ ਜਿਹੜੇ ਟੌਪਰਸ ਹੈ ਉਹਨਾਂ ਨੂੰ, ਅਹ ਸਾਰੀ ਬੇਟੀਆਂ ਨੂੰ, ਬੇਟਾ ਨੂੰ, ਬੇਟੇ ਬੇ- ਜਿੰਨੇ ਵੀ ਆਪਣੇ ਬੱਚੇ ਸਾਰਿਆਂ ਨੂੰ, ਸਪੈਸ਼ਲੀ ਗਰਲਸ ਨੂੰ, ਕਿਉਂਕਿ ਮੈਂ ਇੱਕ ਖਬਰ ਵੀ ਵੇਖੀ ਸੀ, ਜਿਹੜੇ ਟੌਪਰਸ ਹੈ ਉਹਦੇ ਵਿੱਚ ਅੱਸੀ ਪਰਸੈਂਟ ਮਤਲਬ ਗਰਲਸ ਹੈ।
ਗਰਲਸ ਹਮੇਸ਼ਾ ਹੀ ਹੁੰਦੀ ਹੈ
So congratulations all the girls and boys. ਤੇ ਦੂਜਾ ਤੁਸੀਂ ਬਹੁਤ ਵਧੀਆ ਸਵਾਲ ਕੀਤਾ ਵੀ ਅੱਗੇ ਕੀ।
ਜੀ।
ਤੇ ਦੇਖੋ, ਸਪੈਸ਼ਲੀ ਅੱਜ ਦਾ ਜਿਹੜਾ ਯੁੱਗ ਹੈ, ਅਹ, ਇੰਨਾ ਛੇਤੀ ਹਰ ਚੀਜ਼ ਬਦਲ ਰਹੀ ਹੈ, ਟੈਕਨੋਲੋਜੀ ਕਰ ਲਓ, A I ਕਰ ਲਓ, ਮਤਲਬ ਇੰਨਾ ਛੇਤੀ ਇਨਫੋਰਮੇਸ਼ਨ ਇੰਨੀ ਅਵੇਲੇਬਲ ਹੈ। ਸੋ ਮੈਂ ਤਾਂ ਤੁਹਾਨੂੰ ਆਹੀ ਕਹੂੰਗਾ ਵੀ ਆਪਣੇ ਟੀਚਰਸ ਨਾਲ, ਸਕੂਲਾਂ ਦੇ ਵਿੱਚ ਆਪਣੇ ਕਾਉਂਸਲਰਸ ਨਾਲ ਜ਼ਰੂਰ ਗੱਲਬਾਤ ਕਰੋ ਅਹ ਵੀ ਅੱਗੇ ਸਾਨੂੰ ਕੀ ਕਰਨਾ ਚਾਹੀਦਾ, ਕਿਉਂਕਿ ਉਹਨਾਂ ਤੋਂ ਬਿਹਤਰ ਗਾਈਡੈਂਸ ਕੋਈ ਨਹੀਂ ਦੇ ਸਕਦਾ। ਅੱਜ ਕੱਲ ਇੰਨੀ ਆਪਸ਼ਨਸ ਹੈ, ਅੱਜ ਕੱਲ ਕਿੰਨੀ ਪੜ੍ਹਾਈ ਤਾਂ ਆਪਾਂ ਆਨਲਾਈਨ ਵੀ ਕਰ ਸਕਦੇ ਹਾਂ। ਤੇ ਇੱਕ ਮੇਰੀ ਆਹ ਵੀ ਰਿਕੁਐਸਟ ਹੈ ਵੀ ਜਿਹੜਾ ਫੋਨ ਹੈ, ਅਹ ਇਹਦਾ ਜੇ ਸਹੀ ਇਸਤੇਮਾਲ ਕਰੋਗੇ ਤੇ ਇੰਨੀ ਨੌਲੇਜ ਤੁਸੀਂ ਗੇਨ ਕਰ ਸਕਦੇ ਹੋ। ਇੰਨੇ ਕੋਰਸਿਸ ਹੈਗੇ ਜਿਹੜੇ ਆਨਲਾਈਨ ਤੁਸੀਂ ਆਪਣੇ ਆਪ ਫ੍ਰੀ ਟਾਈਮ 'ਚ ਕੋਰਸਿਸ ਵੀ ਲੈ ਸਕਦੇ ਹੋ, ਸਿੱਖ ਵੀ ਸਕਦੇ ਹੋ, ਤੇ ਉਹਨਾਂ ਦਾ ਖਰਚਾ ਵੀ ਬਹੁਤ ਕਮ ਹੈ। ਤੇ ਆਹੀ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰੂੰਗਾ ਐਂਡ ਅੱਗੇ ਵਾਸਤੇ ਸਾਰਿਆਂ ਨੂੰ, ਬੱਚਿਆਂ ਨੂੰ all the best.
Thank you sir, time ਦਿੱਤਾ ਹੈ ਤੁਸੀਂ, ਧੰਨਵਾਦ ਜੀ। ਦੋਸਤੋ, ਵੀਡੀਓ ਨੂੰ ਵੀ ਸ਼ੇਅਰ ਕਰਿਆ ਜੇ ਤੇ ਇਸ ਵੀਡੀਓ ਨੂੰ ਪੂਰਾ ਵੇਖਿਆ ਜੇ। ਅੱਗੇ ਵੀ ਮਿਲਦੇ ਰਵਾਂਗੇ ਸੰਦੀਪ ਜੀ ਨਾਲ, ਕਿਉਂਕਿ ਅੱਗੇ ਇਲੈਕਸ਼ਨ ਦਾ ਟਾਈਮ ਆ ਰਿਹਾ ਤੇ ਅੱਗੇ ਮੈਰਾਥਨ ਵੀ ਆ ਰਹੀ ਹੈ, ਤੇ ਸਮੇਂ-ਸਮੇਂ ਤੇ ਨਵੀਂ ਨਵੀਂ ਅਪਡੇਟ ਦਿੰਦੇ ਰਵਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।